ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਦੇ ਸਟੇਟ ਹਾਈਵੇ ਇੱਕ ਦੇ ਉੱਤੇ ਬੀਤੀ ਦੁਪਹਿਰ ਹੋਈ ਖਤਰਨਾਕ ਘਟਨਾ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਅਸੀਂ ਜਾਣਿਆ ਕਿ ਇਹ ਵਿਅਕਤੀ ਬਹੁਤ ਹੀ ਤੇਜ਼ ਰਫ਼ਤਾਰ ਦੇ ਵਿੱਚ auckland ਦੇ ਨਾਰਥ ਸ਼ੋਰ ਤੋਂ ਪੋਹੋਈ ਵੱਲ ਜਾ ਰਿਹਾ ਸੀ ਤੇ ਇਸ ਚਾਲੀ ਕਿਲੋਮੀਟਰ ਦੇ ਵਿਚਕਾਰ ਪੁਲਿਸ ਤੇ ਇਸ ਵਿਅਕਤੀ ਦੇ ਵਿਚਕਾਰ ਕਾਫੀ ਜ਼ਿਆਦਾ ਦੇਰ ਇਸ ਦਾ ਪਿੱਛਾ ਕੀਤਾ ਗਿਆ। ਇਹ ਘਟਨਾ ਦੁਪਹਿਰੇ ਤਿੰਨ ਵਜੇ ਦੀ ਦੱਸੀ ਜਾ ਰਹੀ ਹੈ, ਜਦੋਂ ਇੱਕ ਵਾਹਨ ਨੂੰ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਸਟੇਟ ਹਾਈਵੇ ਇੱਕ ਦੇ ਉੱਤੇ ਜਾਂਦੇ ਦੇਖਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਇਹ ਨਹੀਂ ਰੁਕਿਆ ਤੇ ਬਹੁਤ ਹੀ ਖਤਰਨਾਕ ਤਰੀਕੇ ਦੇ ਨਾਲ ਇਹ ਵਾਹਨ ਚਲਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਪਿੱਛਾ ਕੀਤਾ ਕਰਨਾ ਬੰਦ ਕਰ ਦਿੱਤਾ ਤੇ ਈਗਲ ਹੈਲੀਕਾਪਟਰ ਦੀ ਮਦਦ ਦੇ ਨਾਲ ਇਸ ਨੂੰ ਟਰੈਕ ਕੀਤਾ ਗਿਆ। ਇੱਥੇ ਦੱਸ ਜਾਂਦੇ ਹਾਂ ਕਿ ਇਸ ਵਿਅਕਤੀ ਦੇ ਵੱਲੋਂ ਜੌਨਸਟੋਨ ਹਿੱਲ ਟਨਲ ਤੋਂ ਅ, ਕੁਝ ਦੂਰੀ ਪਹਿਲਾਂ ਇੱਕ ਪਬਲਿਕ ਦੀ ਕਾਰ ਦੇ ਵਿੱਚ ਵੀ ਕਾਰ ਨੂੰ ਟੱਕਰ ਮਾਰੀ ਗਈ। ਹਾਲਾਂਕਿ ਇਸ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਪੁਲਿਸ ਦੇ ਵੱਲੋਂ ਸਪਾਈਕਸ ਦੀ ਮਦਦ ਦੇ ਨਾਲ ਟਨਲ ਦੇ ਵਿਚਕਾਰ ਇਸ ਨੂੰ ਰੋਕ ਲਿਆ ਗਿਆ ਤੇ ਉੱਥੇ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ।